ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਸੋ ਇੱਕ ਹੋਰ ਜਾਣਕਾਰੀ ਲੈ ਕੇ ਮੈਂ ਤੁਹਾਡੇ ਸਾਹਮਣੇ ਹਾਜ਼ਰ ਹੋਇਆ ਤੇ ਅੱਜ ਵੀ ਬੜੀ ਕਾਮਨ ਜਿਹੜੀ ਇੱਕ ਕੁਐਰੀ ਤੁਹਾਡੀ ਹੁੰਦੀ ਆ, ਕਾਮਨ ਇੱਕ ਸਵਾਲ ਹੁੰਦਾ, ਜਿੱਦਾਂ ਮੈਂ ਲਿਖਿਆ ਕਿ ਕਿੰਨੇ subscribers ਤੇ ਕਿੰਨਾ ਪੈਸਾ ਮਿਲਦਾ। ਤੁਹਾਡੇ ਬਹੁਤ ਸਾਰੇ ਲੋਕਾਂ ਦੇ ਸਵਾਲ ਹੁੰਦੇ ਆ, ਖਾਸ ਤੌਰ ਤੇ ਜਿਹੜੇ ਨਵੇਂ ਯੂਟਿਊਬਰਸ ਨੇ, ਨਵੇਂ-ਨਵੇਂ ਆਏ ਨੇ YouTube ਤੇ, ਉਹਨਾਂ ਨੇ ਚੈਨਲ ਹਾਲ ਹੀ ਵਿੱਚ ਬਣਾਇਆ ਤੇ ਜਾਂ ਜਿਹੜੇ ਸ਼ੁਰੂਆਤ ਕਰਨ ਬਾਰੇ ਸੋਚ ਰਹੇ ਨੇ। ਤੇ ਮੇਰਾ ਵੀ ਜਿਹੜਾ ਫੋਕਸ ਉਹਨਾਂ ਲੋਕਾਂ ਤੇ ਹੀ ਆ ਜਿਹੜੇ ਬਿਲਕੁਲ ਨਵੇਂ ਨੇ, ਜਿਨ੍ਹਾਂ ਨੂੰ ਜਾਣਕਾਰੀ ਥੋੜ੍ਹੀ ਬਹੁਤ ਆ ਜਾਂ ਜਿਨ੍ਹਾਂ ਨੂੰ ਬਿਲਕੁਲ ਜਾਣਕਾਰੀ ਨਹੀਂ ਹੈਗੀ, ਕਿ ਉਹਨਾਂ ਲਈ ਮੈਂ ਵੀਡੀਓਜ਼ ਪਹਿਲਾਂ ਬਣਾਵਾਂ ਜ਼ਿਆਦਾ ਮਾਤਰਾ ਦੇ ਵਿੱਚ, ਕਿਉਂਕਿ ਜਿਹੜੇ ਲੋਕ ਜਾਣਕਾਰੀ ਰੱਖਦੇ ਨੇ ਉਹਨਾਂ ਨੂੰ ਵੀਡੀਓ ਦੇਖਣ ਦੀ ਲੋੜ ਵੀ ਕੀ ਆ, ਹਨਾ? ਉਹਨਾਂ ਨੂੰ ਜਦ ਪਹਿਲਾਂ ਹੀ ਨੌਲੇਜ ਆ ਸਾਰੇ YouTube ਦੇ ਜੋ ਵੀ ਬਰੀਕੀਆਂ ਨੇ ਉਹਦੇ ਬਾਰੇ। ਸੋ ਮੇਰਾ ਜਿਹੜਾ ਫੋਕਸ ਨਵੇਂ ਯੂਟਿਊਬਰਸ ਲਈ ਤੇ ਜਿਹੜੇ ਲੋਕ ਆਉਣਾ ਚਾਹੁੰਦੇ ਆ, ਪੈਸਾ ਕਮਾਉਣਾ ਚਾਹੁੰਦੇ ਆ YouTube ਦੇ ਉੱਤੇ। ਕਈ ਲੋਕ ਫੋਨ ਕਰਨਗੇ ਜੀ ਕਿੰਨੇ ਸਬਸਕ੍ਰਾਈਬਰ ਤੇ ਕਿੰਨਾ ਪੈਸਾ ਮਿਲਦਾ ਇਹ ਦੱਸੋ, ਤਾਂ ਮੈਂ ਉਹਨਾਂ ਨੂੰ ਇੱਕੋ ਗੱਲ ਕਹਿਣਾ ਹੁੰਦਾ ਕਿ ਤੁਹਾਡਾ ਸਵਾਲ ਹੀ ਗਲਤ ਆ। subscribers ਦੇ ਉੱਤੇ ਪੈਸਾ ਕਦੇ ਨਹੀਂ ਮਿਲਦਾ। ਪੈਸਾ ਤੁਹਾਨੂੰ ਮਿਲਣਾ ਜੀ, ਮੈਂ ਪਹਿਲਾਂ ਵੀ ਇੱਕ ਵੀਡੀਓ 'ਚ ਤੁਹਾਨੂੰ ਦੱਸਿਆ ਸੀ ਕਿ ਹਮੇਸ਼ਾ ਪੈਸਾ ਤੁਹਾਨੂੰ ਵਾਚ ਟਾਈਮ ਦਾ ਮਿਲਣਾ ਵਾ, ਜਿਹੜਾ ਤੁਸੀਂ ਵੀਡੀਓ ਦੇ ਰਾਹੀਂ ਇਕੱਠਾ ਕਰ ਰਹੇ ਹੋ। ਮਤਲਬ ਕਿ ਤੁਹਾਡੀ ਕੋਈ ਪੰਦਰਾਂ ਮਿੰਟ ਦੀ ਵੀਡੀਓ ਆ, ਓਕੇ, ਉਹਦੇ ਤੇ ਤੁਹਾਨੂੰ ਵਾਚ ਟਾਈਮ ਜੇ ਦੋ ਹਜ਼ਾਰ ਆ ਗਿਆ, ਦੋ ਹਜ਼ਾਰ ਘੰਟੇ, ਤਾਂ ਅੰਦਾਜ਼ਾ ਲਾ ਲਓ, ਅੰਦਾਜ਼ਾ ਦਊਂਗਾ ਇਹ ਤੋਂ ਘੱਟ ਵੱਧ ਹੋ ਸਕਦੇ ਆ, ਪੱਚੀ ਤੋਂ ਤੀਹ ਜਿਹੜੇ ਡਾਲਰ ਤੁਸੀਂ ਕਮਾ ਸਕਦੇ ਹੋ। ਇਸ ਤੋਂ ਜ਼ਿਆਦਾ ਵੀ ਕਮਾ ਸਕਦੇ ਹੋ, ਹੋ ਸਕਦਾ ਘੱਟ ਰਹਿ ਜਾਣ, ਡਿਪੈਂਡ ਕਰਦਾ ਕਿ ਪੰਦਰਾਂ ਮਿੰਟ ਦੀ ਵੀਡੀਓ ਆ ਜਿਹੜੀ ਉਹ ਲੋਕ ਕਿੰਨੀ ਦੇਰ ਦੇਖ ਰਹੇ ਆ, ਪੰਜ ਮਿੰਟ ਦੇਖ ਰਹੇ ਆ, ਦਸ ਮਿੰਟ ਦੇਖ ਰਹੇ ਆ, ਜਾਂ ਪੰਦਰਾਂ ਦੇ ਵਿੱਚੋਂ ਤੇਰਾਂ ਮਿੰਟ ਦੇਖ ਰਹੇ ਆ, ਜਾਂ ਕੋਈ ਪੰਦਰਾਂ ਮਿੰਟ ਦੇਖ ਰਿਹਾ, ਉਹਨੇ ਤੁਹਾਡਾ ਵਾਚ ਟਾਈਮ ਆ ਜਿਹੜਾ ਉਹ ਡਿਸਾਈਡ ਕਰਨਾ, ਠੀਕ ਹੈ ਜੀ। ਸੋ subscribers, ਹੁਣ ਮੈਂ ਤੁਹਾਨੂੰ ਇਹ ਗੱਲ ਕਲੀਅਰ ਕਰਦਾ, ਹੁਣ ਮੈਂ ਵਾਚ ਟਾਈਮ ਦੀ ਗੱਲ ਕੀਤੀ ਕਿ ਪੰਦਰਾਂ ਮਿੰਟ ਦੀ ਵੀਡੀਓ ਤੁਹਾਡੀ ਜੇ ਵਾਇਰਲ ਹੋ ਰਹੀ ਆ, ਪੰਜਾਹ ਹਜ਼ਾਰ ਜਾਂ ਲੱਖ ਤੱਕ ਪਹੁੰਚ ਗਈ, ਤਾਂ ਦੋ ਹਜ਼ਾਰ ਘੰਟੇ ਉਹਦੇ ਜੇ ਪੂਰੇ ਹੋ ਗਏ ਤਾਂ ਤੁਸੀਂ ਇੰਨੇ ਪੈਸੇ ਕਮਾ ਸਕਦੇ ਹੋ ਅੰਦਾਜ਼ਾ। ਹੁਣ ਤੁਸੀਂ ਇਹ ਦੇਖੋ ਵੀ ਇਹ ਚੈਨਲ ਪੰਦਰਾਂ ਮਿੰਟ ਦੀ ਵੀਡੀਓ ਜਿਹੜੇ ਚੈਨਲ ਤੋਂ ਪਈ ਆ, ਮੰਨ ਲਓ ਕਿ ਉਹ ਜਿਹੜਾ ਚੈਨਲ ਆ ਉਹਦੇ ਸਬਸਕ੍ਰਾਈਬਰ ਹੈਗੇ ਆ ਜੀ ਪੰਦਰਾਂ ਸੌ ਤੋਂ ਦੋ ਹਜ਼ਾਰ ਜਾਂ ਥੋੜ੍ਹੇ ਬਹੁਤੇ ਅੱਗੇ ਪਿੱਛੇ, ਠੀਕ ਹੈ ਜੀ। ਹੁਣ ਸਬਸਕ੍ਰਾਈਬਰ ਤਾਂ ਇਹਦੇ ਪੰਦਰਾਂ ਸੌ ਦੋ ਹਜ਼ਾਰ ਹੀ ਆ, ਪਰ ਉਹ ਵਾਚ ਟਾਈਮ ਤੋਂ ਪੱਚੀ ਤੀਹ ਡਾਲਰ ਆ ਜਿਹੜੇ ਉਹ ਕਮਾ ਰਹੇ ਆ। ਜੇ ਇਹੋ ਜਿਹੀਆਂ ਪੰਜ ਵੀਡੀਓਜ਼ ਮਹੀਨੇ ਦੀਆਂ ਪਾਤੀਆਂ ਤਾਂ ਤੁਸੀਂ ਲਾ ਲਓ ਵੀ ਸੌ ਡੇਢ ਸੌ ਡਾਲਰ ਦੇ ਵਿੱਚ ਵਿੱਚ ਬੰਦਾ ਕਮਾ ਲੂਗਾ। ਸਬਸਕ੍ਰਾਈਬਰ ਭਾਵੇਂ ਦੋ ਹਜ਼ਾਰ ਤੋਂ ਪੰਜ ਹਜ਼ਾਰ ਹੋ ਜਾਣ, ਠੀਕ ਹੈ, ਤੁਸੀਂ ਸੌ ਡਾਲਰ ਕਮਾ ਲਓਗੇ ਵੀਡੀਓਜ਼ ਤੋਂ, ਵੀਡੀਓਜ਼ ਦੇ ਵਾਚ ਟਾਈਮ ਤੋਂ, ਠੀਕ ਹੈ ਜੀ। ਹੁਣ ਕਈ ਚੈਨਲ ਇਹੋ ਜਿਹੇ ਨੇ, ਧਿਆਨ ਨਾਲ ਸੁਣਿਓ ਇਹ ਗੱਲ, ਉਹਨਾਂ ਦੇ ਸਬਸਕ੍ਰਾਈਬਰ ਤਾਂ ਹੁੰਦੇ ਨੇ ਜੀ ਸਬਸਕ੍ਰਾਈਬਰ ਮੰਨ ਲਓ ਪੰਜਾਹ ਹਜ਼ਾਰ ਆ ਜਾਂ ਇੱਕ ਲੱਖ ਜਾਂ ਇੱਕ ਲੱਖ ਪਲੱਸ ਵੀ ਕਈਆਂ ਦੇ ਸਬਸਕ੍ਰਾਈਬਰ ਆ, ਜਦੋਂ ਉੱਥੇ ਵੀਡੀਓਜ਼ ਦੇਖਦੇ ਆ ਲੌਂਗ ਤਾਂ ਕੋਈ ਖਾਸ ਵਿਊ ਨਹੀਂ ਹੁੰਦੇ। ਇਹੋ ਜਿਹੇ ਵੀ ਚੈਨਲ ਆ। ਕੀ ਕਾਰਨ ਆ? ਹੁਣ ਜ਼ਰੂਰੀ ਨਹੀਂ ਕਿ ਜਿਹੜਾ ਪੰਜਾਹ ਹਜ਼ਾਰ ਸਬਸਕ੍ਰਾਈਬਰ ਆ, ਇੱਕ ਲੱਖ ਸਬਸਕ੍ਰਾਈਬਰ ਆ, ਉਹ ਵੀ ਪੰਜ ਸੌ ਡਾਲਰ, ਹਜ਼ਾਰ ਡਾਲਰ ਜਿਹੜਾ ਉਹ ਕਮਾ ਰਿਹਾ ਹੋਊਗਾ। ਨਹੀਂ, ਹੋ ਸਕਦਾ ਉਹ ਵੀ ਇੰਨੇ ਕੁ ਕਮਾ ਰਿਹਾ ਹੋਵੇ ਕਿ ਉਹਦੀਆਂ ਵੀਡੀਓਜ਼ ਨੇ ਜਿਹੜੀਆਂ ਓਨੀਆਂ ਕੁ ਜਾ ਰਹੀਆਂ ਹੋਣ, ਜਿਹੜੇ ਜਿਹੜੇ ਪੰਜ ਹਜ਼ਾਰ ਸਬਸਕ੍ਰਾਈਬਰ ਵਾਲੇ ਵਿਊ ਆ ਰਹੇ ਨੇ ਉਹੀ ਇਹ ਤੇ ਵਿਊ ਆ ਰਹੇ ਨੇ, ਤਾਂ ਕਮਾਈ ਦੋਨਾਂ ਦੀ ਸੇਮ ਆ। ਇੱਥੇ ਸਬਸਕ੍ਰਾਈਬਰ ਦੀ ਕੋਈ ਵੈਲਿਊ ਨਹੀਂ ਰਹੀ ਪੈਸੇ ਨੂੰ ਲੈ ਕੇ, ਠੀਕ ਹੈ ਜੀ। ਹੁਣ ਸਬਸਕ੍ਰਾਈਬਰ ਪੰਜਾਹ ਹਜ਼ਾਰ ਤੋਂ ਇੱਕ ਲੱਖ ਵਾਲਾ ਚੈਨਲ ਆ ਜਿਹੜਾ, ਉਹ ਰੀਚ ਇੰਨੀ ਕੁ ਕਿਉਂ ਲੈ ਰਿਹਾ ਘੱਟ ਸਬਸਕ੍ਰਾਈਬਰ ਵਾਲੀ? ਉਹਦੇ ਪਿੱਛੇ ਕਾਰਨ ਇਹ ਹੋ ਸਕਦਾ, ਬਹੁਤ ਸਾਰੇ ਚੈਨਲ ਇਹੋ ਜਿਹੇ ਦੇਖੇ ਜਿਹੜੇ ਸ਼ਾਰਟਸ ਪਾਉਂਦੇ ਨੇ, ਕਈ ਆਪਣੇ ਪਾਉਂਦੇ ਨੇ ਜਾਂ ਕੋਈ ਕਾਪੀਰਾਈਟ ਵਾਲੇ ਸ਼ਾਰਟਸ ਆਪਣੇ ਚੈਨਲ ਤੋਂ ਪਾਈ ਜਾਂਦੇ ਆ, ਉਹ ਵਾਇਰਲ ਹੋ ਜਾਂਦੇ ਆ ਤੇ ਉਹਦੇ ਨਾਲ ਸਬਸਕ੍ਰਾਈਬਰ ਗੇਨ ਹੋ ਜਾਂਦੇ ਨੇ ਤੇ ਲੋਕੀ ਦਿਖਾਉਂਦੇ ਨੇ ਜੀ ਆਹ ਦੇਖੋ ਸਾਡੇ ਸਿਲਵਰ ਬਟਨ ਆ ਗਿਆ ਜੀ, ਕਿਸੇ ਕੋਲ ਬਹੁਤ ਕਿਸਮਤ ਦੇ ਨਾਲ ਗੋਲਡ ਬਟਨ ਆ ਗਿਆ, ਗੋਲਡਨ ਪਲੇ ਬਟਨ ਆ ਗਿਆ, ਹਨਾ, ਤੇ ਉਹਦੇ ਪਿੱਛੇ ਲੋਕੀ ਜ਼ਿਆਦਾ ਫੋਕਸ ਕਰਦੇ ਆ। ਪਰ ਮੈਂ ਹਮੇਸ਼ਾ ਇਹੀ ਗੱਲ ਕਹਿਣਾ ਕਿ ਫੋਕਸ ਹਮੇਸ਼ਾ ਤੁਸੀਂ ਕਰਨਾ ਵਾ ਰੀਚ ਦੇ ਉੱਤੇ, ਚੈਨਲ ਦੀ ਰੀਚ ਉਹ ਜ਼ਿਆਦਾ ਜ਼ਰੂਰੀ ਆ, ਸਬਸਕ੍ਰਾਈਬਰ ਜ਼ਿਆਦਾ ਜ਼ਰੂਰੀ ਨਹੀਂ ਹੈਗੇ। ਮੈਂ ਨਹੀਂ ਕਹਿੰਦਾ ਸਬਸਕ੍ਰਾਈਬਰ ਗੇਨ ਹੋਣੇ ਮਾੜੀ ਗੱਲ ਆ, ਪਰ ਜਦੋਂ ਤੁਸੀਂ ਆਪਣਾ ਕੋਈ ਓਰੀਜਨਲ ਕੰਟੈਂਟ ਪਾ ਰਹੇ ਹੋ, ਭਾਵੇਂ ਸ਼ਾਰਟਸ ਦੇ ਵਿੱਚ ਤੇ ਭਾਵੇਂ ਲੌਂਗ ਵੀਡੀਓਜ਼ ਦੇ ਵਿੱਚ, ਤੇ ਜਿਹੜੇ ਤੁਹਾਨੂੰ ਆ ਲੌਂਗ ਵੀਡੀਓਜ਼ ਤੋਂ ਸਬਸਕ੍ਰਾਈਬਰ ਆ ਰਹੇ ਨੇ, ਭਾਵੇਂ ਘੱਟ ਆ ਰਹੇ ਨੇ, ਉਹਦੀ ਸੈਟੀਸਫੈਕਸ਼ਨ ਹੀ ਹੋਰ ਹੈ, ਠੀਕ ਹੈ। ਤੇ ਉਹ ਜਦੋਂ ਤੁਸੀਂ ਕੰਟੈਂਟ ਪਾਉਂਦੇ ਜਾਓਗੇ ਵਧੀਆ ਵਧੀਆ, ਤਾਂ ਆਰਗੈਨਿਕ ਸਬਸਕ੍ਰਾਈਬਰ ਲੌਂਗ ਵੀਡੀਓਜ਼ ਤੋਂ ਜਿਹੜੇ ਤੁਹਾਡੇ ਵਧਣੇ ਆ, ਜਦੋਂ ਉਹ ਲੱਖ ਤੇ ਜਾਣੇ ਆ ਤੇ ਜਦੋਂ ਉਹ ਪੰਜ ਲੱਖ ਦਸ ਲੱਖ ਤੇ ਜਾਣੇ ਆ ਦੋ ਸਾਲ 'ਚ, ਤਿੰਨ ਸਾਲ 'ਚ, ਪੰਜ ਸਾਲ 'ਚ, ਜਦੋਂ ਵੀ, ਤਾਂ ਉਹਨੇ ਤੁਹਾਨੂੰ ਬੈਨੀਫਿਟ ਰੈਗੂਲਰ ਦੇਣਾ, ਹੋਲ ਲਾਈਫ ਦੇਣਾ ਕਿ ਤੁਹਾਡੀਆਂ ਜਿਹੜੀਆਂ ਲੌਂਗ ਵੀਡੀਓਜ਼ ਨੇ ਉਹ ਸਬਸਕ੍ਰਾਈਬਰ ਜ਼ਰੂਰ ਦੇਖਣਗੇ। ਇੱਥੇ ਜਿਹੜੇ ਪੰਜਾਹ ਹਜ਼ਾਰ ਤੋਂ ਲੱਖ ਸਬਸਕ੍ਰਾਈਬਰ ਵਾਲੇ ਚੈਨਲ ਨੇ, ਲੌਂਗ ਵੀਡੀਓਜ਼ ਤੇ ਵਿਊ ਘੱਟ ਲੈ ਰਹੇ ਨੇ, ਉਹਦੇ ਪਿੱਛੇ ਕਾਰਨ ਇਹੀ ਆ ਕਿ ਇਹ ਜਿਹੜਾ ਸਬਸਕ੍ਰਾਈਬਰ ਆ ਇਹ ਸ਼ਾਰਟਸ ਸ਼ਾਰਟਸ ਤੋਂ ਆਇਆ ਹੋਇਆ, ਲੌਂਗ ਤੋਂ ਨਹੀਂ ਆਇਆ ਹੋਇਆ। ਜਾਂ ਇਹ ਵੀ ਹੋ ਸਕਦਾ ਕਿਸੇ ਦੀਆਂ ਹੋਰ ਦੀਆਂ ਵੀਡੀਓਜ਼ ਪਾ ਕੇ ਆਇਆ ਹੋਇਆ, ਤੁਹਾਡੀਆਂ ਆਪਣੀਆਂ ਵੀਡੀਓਜ਼ ਤੋਂ ਨਹੀਂ ਆਇਆ ਹੋਇਆ। ਲੋਕ ਕੀ ਕਰਦੇ ਨੇ, ਪਹਿਲਾਂ ਕਾਪੀਰਾਈਟ ਕੰਟੈਂਟ ਕਿਸੇ ਦਾ ਸ਼ਾਰਟਸ ਪਾ ਕੇ ਸਬਸਕ੍ਰਾਈਬਰ ਇਕੱਠੇ ਕਰਦੇ ਨੇ ਤੇ ਉਹਨਾਂ ਨੂੰ ਲੱਗਦਾ ਕਿ ਉਹ ਸਬਸਕ੍ਰਾਈਬਰ ਜਦੋਂ ਮੈਂ ਕੱਲ੍ਹ ਨੂੰ ਉਹ ਵੀਡੀਓ ਡਿਲੀਟ ਕਰਕੇ ਆਪਣਾ ਕੰਟੈਂਟ ਪਾਉਂਗਾ ਤੇ ਉਹ ਵੀ ਦੇਖਣਗੇ। ਨਹੀਂ, ਜੋ ਮੇਰਾ ਤਜਰਬਾ ਕਹਿੰਦਾ, ਉਹ ਲੋਕ, ਉਹ ਸਬਸਕ੍ਰਾਈਬਰ ਆ ਜਿਹੜੇ ਇਹ ਤੁਹਾਡੀਆਂ ਆਪਣੀਆਂ ਵੀਡੀਓਜ਼ ਬਹੁਤ ਘੱਟ ਦੇਖਣਗੇ, ਰੀਚ ਤੁਹਾਡੇ ਚੈਨਲ ਦੀ ਨਹੀਂ ਬਣਨੀ।
ਸੋ ਚੈਨਲ ਦੀ ਰੀਚ ਬਣਾਉਣ ਦਾ ਇੱਕੋ ਇੱਕ ਤਰੀਕਾ, ਹਮੇਸ਼ਾ ਦੇ ਵਾਂਗੂ ਇੱਕੋ ਗੱਲ ਕਹੂੰਗਾ, ਕੰਟੈਂਟ ਵਧੀਆ ਪਾਓ ਤੇ ਕੰਟੈਂਟ ਵਧੀਆ ਪਾਓਗੇ, ਤੁਹਾਡਾ ਜਿਹੜਾ ਵਾਚ ਟਾਈਮ ਆ, ਤੁਹਾਡੇ ਵਿਊਜ਼ ਆ, ਆਪੇ ਵਧਣਗੇ। ਕੁਆਲਿਟੀ ਦੀਆਂ ਵੀਡੀਓਜ਼ ਆ ਜਿਹੜੀਆਂ ਪਾਉਂਦੇ ਰਹੋ, ਰੈਗੂਲਰ ਓਰੀਜਨਲ ਵੀਡੀਓਜ਼ ਪਾਉਂਦੇ ਰਹੋ, ਉਹਦੇ ਨਾਲ ਤੁਹਾਡਾ ਜਿਹੜਾ ਸਬਸਕ੍ਰਾਈਬਰ ਵਧੂਗਾ ਤੇ ਪੈਸਾ ਜਿਹੜਾ ਤੁਹਾਨੂੰ ਵਾਚ ਟਾਈਮ ਦਾ ਮਿਲਣਾ ਵਾ, ਸਬਸਕ੍ਰਾਈਬਰ ਦਾ ਪੈਸਾ ਨਹੀਂ ਮਿਲਣਾ। ਠੀਕ ਆ ਜੀ, ਸਮਝ ਆ ਗਈ? ਸੋ ਆਪਣਾ ਜਿਹੜਾ ਫੋਕਸ ਆ ਉਹ ਵੀਡੀਓਜ਼ ਦੇ ਵਾਚ ਟਾਈਮ ਤੇ, ਮਤਲਬ ਕਿ ਲੋਕੀ ਤੁਹਾਡੀ ਵੀਡੀਓ ਤੇ ਵੱਧ ਤੋਂ ਵੱਧ ਰੁਕਣ, ਇਹਦੇ ਤੇ ਆਪਾਂ ਲਗਾਉਣਾ। ਜੇ ਤੁਸੀਂ ਪੈਸਾ ਕਮਾਉਣਾ ਚਾਹੁੰਦੇ ਹੋ, ਸਬਸਕ੍ਰਾਈਬਰ ਵਧਾਉਣ ਦੇ ਨਾਲੋਂ ਜਿਹੜੀ ਚੈਨਲ ਦੀ ਰੀਚ ਦੇ ਉੱਤੇ ਜ਼ਿਆਦਾ ਧਿਆਨ ਦਿਓ। ਸੋ ਬਹੁਤ ਬਹੁਤ ਧੰਨਵਾਦ ਜੀ। ਇੱਕ ਸਵਾਲ ਤੁਸੀਂ ਹੋਰ ਕਰਦੇ ਹੁੰਦੇ ਹੋ ਕਿ YouTube premium ਜਾਂ ਜੁਆਇਨ ਵਾਲੇ ਜਿਹੜੇ ਉਹ ਕਿੱਦਾਂ ਆਪਾਂ ਨੂੰ ਇਨਕਮ ਦਿੰਦੇ ਨੇ, ਜਿਨ੍ਹਾਂ ਦੇ ਹੁਣ YouTube premium ਕਿ ਕਿਸੇ ਨੇ ਪੈਕੇਜ ਲੈ ਲਿਆ, ਉਹ ਐਡਸ ਫ੍ਰੀ ਵੀਡੀਓ ਹੋ ਜਾਂਦੀਆਂ, ਉਹਦਾ ਜਿਹੜੇ ਕੰਟੈਂਟ ਕ੍ਰੀਏਟਰ ਆ ਉਹਨਾਂ ਨੂੰ ਕੀ ਫਾਇਦਾ? ਸੋ ਇਹ ਮੈਂ ਹਾਲੇ ਨਹੀਂ ਦੱਸੂਗਾ, ਨਵੇਂ ਜਿਹੜੇ ਯੂਟਿਊਬਰ ਨੇ ਉਲਝ ਜਾਣਗੇ। ਇਹਦੇ ਬਾਰੇ ਵੀਡੀਓ ਮੈਂ ਜ਼ਰੂਰ ਬਣਾਉਂਗਾ, ਤੁਹਾਨੂੰ ਉਹ ਵੀ ਦੱਸੂਗਾ। ਸੋ ਅੱਜ ਦੀ ਵੀਡੀਓ ਦੇ ਵਿੱਚ ਜਿਹੜਾ ਮੈਂ ਕਨਸੈਪਟ ਲੈ ਕੇ ਆਇਆ ਸੀ ਕਿ ਜਿਹੜੇ ਸਬਸਕ੍ਰਾਈਬਰ ਦੇ ਪੈਸੇ ਨਹੀਂ ਮਿਲਦੇ, ਤੁਹਾਨੂੰ ਵਿਊਜ਼ ਦੇ ਵਾਚ ਟਾਈਮ ਦੇ ਪੈਸੇ ਮਿਲਦੇ ਆ, ਉਹਦੇ ਵਿੱਚ ਜਿਹੜੀਆਂ ਐਡਸ ਆਉਂਦੀਆਂ ਨੇ ਉਹਦਾ ਪੈਸਾ ਤੁਹਾਨੂੰ ਮਿਲਦਾ। ਸੋ ਬਹੁਤ ਬਹੁਤ ਧੰਨਵਾਦ ਜੀ। ਕੋਈ ਕੁਐਰੀ ਹੁੰਦੀ ਆ, ਥੱਲੇ WhatsApp ਕਰ ਸਕਦੇ ਹੁੰਦੇ ਹੋ।